ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਅੰਦਰ ਸ਼ਰੇਆਮ ਵਿਕ ਰਹੇ ਹਨ ਪਾਬੰਦੀਸ਼ੁਦਾ ਲਿਫਾਫੇ। ਸੈਨੇਟਰੀ ਇੰਸਪੈਕਟਰ ਸੰਦੀਪ ਕਟਾਰੀਆ ਨੇ ਕਿਹਾ, ਇਹਨਾਂ ਤੇ ਕਰਾਂਗੇ ਬਣਦੀ ਕਾਰਵਾਈ। ਦੱਸ ਦਈਏ ਕਿ ਜਿੱਥੇ ਨਗਰ ਨਿਗਮ ਵੱਲੋਂ ਲਗਾਤਾਰ ਜਿੱਥੇ ਵੀ ਇਸ ਤਰ੍ਹਾਂ ਪਾਬੰਦੀਸ਼ੁਦਾ ਲਿਫਾਫੇ ਵਿਕ ਰਹੇ, ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ, ਲੇਕਿਨ ਬਠਿੰਡਾ ਦੀ ਸਬਜ਼ੀ ਮੰਡੀ ਦੇ ਅੰਦਰ ਸ਼ਰੇਆਮ ਇਹ ਲਿਫਾਫੇ ਵਿਕ ਰਹੇ ਹਨ ਪਾਬੰਦੀਸ਼ੁਦਾ, ਜਿਸ ਨੂੰ ਲੈ ਕੇ ਅੱਜ ਨਗਰ ਨਿਗਮ ਦੇ ਸੈਨੇਟਰੀ ਇੰਸਪੈਕਟਰ ਸੰਦੀਪ ਕਟਾਰੀਆ ਦੇ ਨਾਲ ਮੰਗਲਵਾਰ ਨੂੰ ਚਾਰ ਵਜੇ ਦੇ ਲਗਭਗ ਗੱਲਬਾਤ ਕੀਤੀ ਗਈ, ਤਾਂ ਉਹਨਾਂ ਕਿਹਾ ਕਿ ਸਾਡੇ ਵੱਲੋਂ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਵਿਅਕਤੀ ਕੋਲ ਪੰਜ ਕਿਲੋ ਤੋਂ ਵੱਧ ਇਹ ਲਿਫਾਫੇ ਮਿਲ ਜਾਂਦੇ ਨੇ, ਜੋ ਪਾਬੰਦੀਸ਼ੁਦਾ ਲਿਫਾਫੇ ਹਨ, ਤਾਂ ਉਹਨਾਂ ਨੂੰ ਵੀਹ ਹਜ਼ਾਰ ਰੁਪਇਆ ਜੁਰਮਾਨਾ ਹੋ ਜਾਂਦਾ ਹੈ। ਉਹਨਾਂ ਕਿਹਾ ਕਿ ਲਗਾਤਾਰ ਉਹਨਾਂ ਉਹਨਾਂ ਵੱਲੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹੈ ਤੇ ਅਗਰ ਇਸ ਤਰ੍ਹਾਂ ਦਾ ਕੋਈ ਸਾਡੇ ਮਾਮਲਾ ਹੁਣ ਧਿਆਨ 'ਚ ਆਇਆ ਤੇ ਹੁਣ ਉਹਨਾਂ ਵੱਲੋਂ ਸਬਜ਼ੀ ਮੰਡੀ ਦੇ ਅੰਦਰ ਵੀ ਇਸ ਤਰ੍ਹਾਂ ਦੀ ਰੇਡ ਕਰਕੇ ਇੱਥੋਂ ਲਿਫਾਫੇ ਸਾਰੇ ਜਿੱਥੇ ਚੱਕੇ ਜਾਣਗੇ। ਤੇ ਨਾਲ ਨਾਲ ਉਹਨਾਂ ਇਹ ਵੀ ਕਿਹਾ ਕਿ ਜਿਹੜੇ ਲਿਫਾਫੇ ਅਸੀਂ ਚੱਕ ਰਹੇ ਨੇ, ਉਹ ਅਸੀਂ ਨਾਲ ਦੀ ਨਾਲ ਡਿਸਟਰਾਏ ਕਰ ਦਿੰਦੇ ਹਾਂ, ਇਹਨਾਂ ਨੂੰ ਅਸੀਂ ਦੁਬਾਰਾ ਤੋਂ ਵਰਤਣ ਦੇ ਲਈ ਇੱਥੇ ਆਪ ਮਾਰਕੀਟ ਦੇ ਵਿੱਚ ਨਹੀਂ ਆਉਂਦੇ। ਤੇ ਉਹਨਾਂ ਕਿਹਾ ਕਿ ਅਗਰ ਕਿਸੇ ਕੋਲ ਪੰਜ ਕਿਲੋ ਤੋਂ ਵੱਧ ਲਿਫਾਫਾ ਮਿਲਦਾ ਇਹ ਜੋ ਪਾਬੰਦੀਸ਼ੁਦਾ ਲਿਫਾਫਾ ਹੈ, ਤਾਂ ਉਸ 'ਤੇ ਵੀਹ ਹਜ਼ਾਰ ਰੁਪਏ ਜੁਰਮਾਨਾ ਹੋ ਸਕਦਾ ਹੈ। ਇਸ ਲਈ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਇਹ ਪਾਬੰਦੀਸ਼ੁਦਾ ਲਿਫਾਫੇ ਬਿਲਕੁਲ ਵੀ ਨਾ ਵਰਤੋ। ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਮੰਡੀ ਦੇ ਵਿੱਚ, ਸਬਜ਼ੀ ਮੰਡੀ ਦੇ ਵਿੱਚ ਮੇਨ ਦੇ ਵਿੱਚ ਲਿਫਾਫੇ ਨੇ ਸਿੰਗਲ ਯੂਜ਼ ਦੇ ਬਹੁਤ ਜ਼ਿਆਦਾ ਹੈਗਾ, ਕੀ ਕਹਿਣਾ?
ਅ, ਜੀ ਮੈਂ ਸੰਦੀਪ ਕਟਾਰੀਆ, ਚੀਫ ਸੈਨੀਟਰੀ ਇੰਸਪੈਕਟਰ, ਨਗਰ ਨਿਗਮ ਬਠਿੰਡਾ ਤੋਂ। ਅ, ਮੰਡੀ ਦੇ ਅੰਦਰ ਜੋ ਲਿਫਾਫੇ, ਸਾਡੀ ਕਾਰਵਾਈ ਚੱਲ ਰਹੀ ਹੈ ਰੈਗੂਲਰ ਲਿਫਾਫਿਆਂ ਦੇ ਉੱਪਰ ਔਰ ਸਿੰਗਲ ਯੂਜ਼ ਪਲਾਸਟਿਕ ਦੇ ਉੱਪਰ, ਔਰ ਅਸੀਂ ਲਗਾਤਾਰ ਹੀ ਚਲਾਨ ਕਰ ਰਹੇ ਹਾਂ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਐਸਡੀਓ ਸਾਹਿਬ ਨਾਲ ਹੁੰਦੇ ਆ, ਅਸੀਂ ਜੁਆਇੰਟ ਐਕਸ਼ਨ ਲੈ ਰਹੇ ਹਾਂ ਤਾਂ ਕਿ ਇੱਥੇ ਪਲਾਸਟਿਕ ਦੇ ਉੱਤੇ ਰੋਕ ਲਗਾਈ ਜਾ ਸਕੇ, ਸਿੰਗਲ ਯੂਜ਼ ਪਲਾਸਟਿਕ ਦੇ ਉੱਤੇ ਰੋਕ ਲਗਾਈ ਜਾ ਸਕੇ। ਔਰ ਜੇ ਜਿਵੇਂ ਕਿ ਹੁਣ ਦੇਖਣ ਵਿੱਚ ਆਇਆ ਹੈ ਕਿ ਮੰਡੀ ਦੇ ਅੰਦਰ ਲਿਫਾਫੇ ਸ਼ਰੇਆਮ ਵਿਕ ਰਹੇ ਹੈ, ਤਾਂ ਅਸੀਂ ਜਲਦ ਹੀ ਤੁਰੰਤ ਹੀ ਕਾਰਵਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਤੁਰੰਤ ਹੀ ਕਾਰਵਾਈ ਕਰਕੇ ਉਸ ਨੂੰ ਜ਼ਬਤ ਕਰੀਏ ਤੇ ਉਹਨੂੰ ਰੋਕੀਏ।
ਹੋਰ ਵੀ ਕਿਸ ਤਰ੍ਹਾਂ ਤੁਹਾਡੇ ਕੋਲ ਇਸ ਤਰ੍ਹਾਂ ਦੀ ਸਰਚ ਲਗਾਤਾਰ ਚੱਲ ਰਹੀ ਹੈ?
ਅ, ਜੀ ਬਿਲਕੁਲ, ਇਹ ਕਾਰਵਾਈ ਸਾਡੀ ਲਗਾਤਾਰ ਚੱਲਦੀ ਰਹਿੰਦੀ ਹੈ। ਜਿੱਥੇ ਵੀ ਸਾਡੇ ਧਿਆਨ ਵਿੱਚ ਆਉਂਦਾ, ਚਾਹੇ ਕੋਈ ਡਿਸਟ੍ਰੀਬਿਊਟਰ ਹੈ, ਚਾਹੇ ਕੋਈ ਯੂਜ਼ ਕਰਨ ਵਾਲਾ ਹੈ, ਚਾਹੇ ਕੋਈ ਰਿਟੇਲਰ ਹੈ, ਅਸੀਂ ਸਭ ਦੇ ਉੱਪਰ ਹੀ ਕਾਰਵਾਈ ਕਰ ਰਹੇ ਹਾਂ।
ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਦੁਕਾਨਦਾਰ ਇਸ ਨੂੰ ਯੂਜ਼ ਕਰਦੇ?
ਜ਼ਿਆਦਾਤਰ ਤਾਂ ਸ਼ਹਿਰ ਦੇ ਅੰਦਰ ਅ, ਲੋਕਾਂ ਨੇ ਇਸ ਗੱਲ ਵੱਲ ਧਿਆਨ ਦਿੱਤਾ ਹੈ ਕਿ ਪਲਾਸਟਿਕ ਦੀ ਵਰਤੋਂ ਸਾਡੇ ਸਰੀਰ ਵਾਸਤੇ, ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ ਬਹੁਤ ਹੀ ਖਤਰਨਾਕ ਹੈ, ਕਿਉਂਕਿ ਇਹ ਕਾਰਸੀਨੋਜੈਨਿਕ ਹੈ, ਇਹਦੇ ਨਾਲ ਕੈਂਸਰ ਦਾ ਖਤਰਾ ਹੋਰ ਵੀ ਜ਼ਿਆਦਾ ਹੈ। ਉਹਨਾਂ ਨੇ ਤਾਂ ਆਵਦੇ ਅੰਦਰ ਆਵਦੀ ਜੀਵਨ ਸ਼ੈਲੀ ਦੇ ਅੰਦਰ ਬਦਲਾਵ ਲਿਆਂਦੇ ਹੋਏ ਪਲਾਸਟਿਕ ਨੂੰ ਛੱਡਣਾ ਸ਼ੁਰੂ ਕਰਤਾ ਹੈ। ਹੁਣ ਤੁਸੀਂ ਮਾਰਕੀਟ ਵਿੱਚ ਦੇਖੋਗੇ ਕਿ ਰਿਪਲੇਸ ਹੋ ਰਿਹਾ ਹੈ, ਪਲਾਸਟਿਕ ਦੀ ਜਗ੍ਹਾ ਤੇ ਅ, ਲੱਕੜ ਦੇ ਚਮਚ, ਕਟੋਰੀਆਂ, ਇਹ ਚੀਜ਼ਾਂ ਦੀ ਵਰਤੋਂ ਹੋ ਰਹੀ ਹੈ, ਪੱਤਲਾਂ ਦੀ ਵਰਤੋਂ ਹੋ ਰਹੀ ਹੈ। ਤੇ ਸਾਡੀ ਤਾਂ ਇਹੀ ਅਪੀਲ ਹੈ ਕਿ ਸਾਰੇ ਹੀ ਮਤਲਬ ਅ, ਇਸ ਚੀਜ਼ ਨੂੰ ਅ, ਛੱਡਣ, ਪਲਾਸਟਿਕ ਨੂੰ ਛੱਡ ਕੇ ਕੋਈ ਹੋਰ ਆਲਟਰਨੇਟਿਵ ਚੀਜ਼ਾਂ ਨੂੰ ਯੂਜ਼ ਕਰਨ, ਤਾਂ ਕਿ ਆਪਾਂ ਆਉਣ ਵਾਲੀ ਪੀੜ੍ਹੀ ਵਾਸਤੇ ਇੱਕ ਚੰਗਾ ਮੈਸੇਜ ਦੇ ਸਕੀਏ ਔਰ ਇਹਨਾਂ ਚੀਜ਼ਾਂ ਤੋਂ ਦੂਰ ਚੱਲੀਏ ਔਰ ਬਿਮਾਰੀਆਂ ਤੋਂ ਦੂਰ ਰਹੀਏ।
ਕਾਰਵਾਈ ਦੀ ਗੱਲ ਕੀਤੀ ਜਾਵੇ, ਹੁਣ ਤੱਕ ਕਿਹੜੇ ਕਿਹੜੇ ਕੋਈ ਵੱਡੇ ਆਪਣਾ ਵੱਡੇ ਇਸ ਤਰ੍ਹਾਂ ਦੇ ਫੜੇ ਹੋ ਤੁਹਾਡੇ ਕੋਲ, ਉਹਦੇ ਵੱਡੀ ਕਾਰਵਾਈ ਕੀਤੀ ਹੋਈ, ਵੱਡੇ ਚਲਾਨ ਕੀਤੇ?
ਹਾਂ, ਬਿਲਕੁਲ ਜੀ, ਅਸੀਂ ਅ, ਕਾਫੀ ਸਾਰੇ ਚਲਾਨ ਕੀਤੇ ਆ। ਉਹਨਾਂ ਦੇ ਵਿੱਚ ਕਈ ਵੱਡੇ ਚਲਾਨ ਕੀਤੇ ਆ ਜਿਨ੍ਹਾਂ ਦਾ ਜੁਰਮਾਨਾ ਸਭ ਤੋਂ ਜ਼ਿਆਦਾ ਮੈਕਸਿਮਮ ਵੀਹ ਵੀਹ ਹਜ਼ਾਰ ਰੁਪਏ ਤੱਕ ਹੈ। ਅ, ਅਸੀਂ ਅਰੋੜਾ ਪਲਾਸਟਿਕਸ ਦਾ ਨਾਮ ਜ਼ਿਆਦਾ ਆਉਂਦਾ ਸੀ, ਅਸੀਂ ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ। ਉਹਨਾਂ ਦਾ ਲਗਭਗ ਅਸੀਂ ਡੇਢ ਤੋਂ ਦੋ ਲੱਖ ਰੁਪਏ ਦਾ ਜਿਹੜਾ ਸਿੰਗਲ ਯੂਜ਼ ਪਲਾਸਟਿਕ ਹੈ, ਉਹਨੂੰ ਤੁਰੰਤ ਪਕੜਿਆ ਔਰ ਤੁਰੰਤ ਹੀ ਉਹਨੂੰ ਡਿਸਪੋਜ਼ ਆਫ ਕੀਤਾ ਗਿਆ ਪਲਾਂਟ ਦੇ ਅੰਦਰ। ਸ਼ਰੈਡਰ ਦੇ ਅੰਦਰ ਪਾ ਕੇ ਅਸੀਂ ਤੁਰੰਤ ਹੀ ਉਹਨੂੰ ਡਿਸਪੋਜ਼ ਕਰ ਦਿੰਦੇ ਤਾਂ ਕਿ ਬਾਅਦ ਵਿੱਚ ਕੋਈ ਅ, ਮਤਲਬ ਵਾਪਿਸ ਲੈਣ ਵਾਸਤੇ ਜਾਂ ਕਿਸੇ ਤਰੀਕੇ ਨਾਲ ਉਹ ਦਬਾਅ ਨਾ ਬਣਾਏ ਔਰ ਲੈਣ ਦੀ ਕੋਸ਼ਿਸ਼ ਨਾ ਕਰੇ।
ਫਿਰ ਤੋਂ ਵੀ ਇਹ ਵੀ ਇਹ ਬੰਦੇ ਆ ਜਾਂਦੇ ਦੁਬਾਰਾ ਉਸੇ ਲਾਈਨ ਵਿੱਚ ਨਹੀਂ ਆਉਂਦੇ ਜੀ? ਆਪਾਂ ਗੱਲ ਕਰੀਏ ਤਾਂ ਇੱਕ ਵਾਰ ਤੁਹਾਡੇ ਵੱਲੋਂ ਜੁਰਮਾਨੇ ਪਾਏ ਜਾਂਦੇ ਆ, ਫਿਰ ਇਸ ਲਾਈਨ 'ਚ ਆ ਜਾਂਦੇ?
ਨਹੀਂ, ਇਹ ਕਾਰਵਾਈ ਲਗਾਤਾਰ ਹੀ ਚੱਲਦੀ ਰਹੇਗੀ। ਅਗਰ ਕੋਈ ਕਰੇਗਾ ਤਾਂ ਇਹਦੇ ਵਿੱਚ ਭਾਰੀ ਜੁਰਮਾਨੇ ਹੈ। ਨਵੇਂ ਬਾਇਲਾਜ਼ ਬਣੇ ਨੇ, ਸੈਨੀਟੇਸ਼ਨ ਬਾਇਲਾਜ਼। ਪਹਿਲੇ ਜੁਰਮਾਨੇ ਬਹੁਤ ਘੱਟ ਸੀ। ਪਹਿਲੇ ਜੁਰਮਾਨੇ ਇਹ ਸੀ ਕਿ ਦੋ ਹਜ਼ਾਰ ਰੁਪਏ ਇੱਕ ਵਾਰ ਪਕੜੇ ਜਾਣ ਤੇ, ਦੂਸਰੇ ਵਾਰ ਪਕੜੇ ਜਾਣ ਤੇ ਚਾਰ ਹਜ਼ਾਰ ਰੁਪਏ ਜੁਰਮਾਨਾ ਸੀ। ਲੇਕਿਨ ਹੁਣ ਕੀ ਹੈ ਕਿ ਲਿਫਾਫਿਆਂ ਦੀ ਕੁਆਂਟੀਟੀ ਦੇ ਉੱਤੇ ਡਿਪੈਂਡ ਕਰਦਾ ਹੈ ਅਹ, ਕਿ ਉਹ ਤੁਹਾਡੇ ਕੋਲ ਕਿੰਨੇ ਕਿਲੋ ਪਕੜਿਆ ਗਿਆ। ਪੰਜ ਕਿਲੋ ਤੋਂ ਉੱਪਰ ਵੀਹ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਹੈ, ਤਾਂ ਇਹਨਾਂ ਨੂੰ ਛੱਡਣਾ ਹੀ ਪਏਗਾ ਪਲਾਸਟਿਕ, ਕਿਉਂਕਿ ਵੀਹ ਹਜ਼ਾਰ ਰੁਪਏ ਜੁਰਮਾਨਾ ਕਿੰਨੀ ਦੇਰ ਤੱਕ ਭਰਨਗੇ?
ਜਿਹੜਾ ਬਾਰ-ਬਾਰ ਕਰਦਾ ਗਲਤੀਆਂ ਜੀ, ਉਹਨਾਂ ਦੇ ਕੋਈ
ਵਾਰ-ਵਾਰ ਕਰਦਾ ਹੈ, ਫਿਰ ਅ, ਕਾਨੂੰਨ ਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਏਗੀ। ਸਾਡੇ ਵੱਲੋਂ ਅ, ਇਹਦੇ ਉੱਪਰ ਸਖਤੀ ਨਾਲ ਹੀ ਨਿਪਟਿਆ ਜਾਏਗਾ।